ਕੀ ਨਾਮ ਤੁਹਾਡਾ?
ਪੀਆ।
ਕਿੱਥੇ ਰਹਿੰਦੇ ਤੁਸੀਂ?
ਨਿਜ਼ਾਮਦੀਨ ਬਸਤੀ।
ਹਾਂਜੀ, ਜਿਹੜਾ ਅੱਜ ਜਿਹੜਾ ਚੋਰ ਫੜਿਆ, ਇਹ ਕੌਣ ਸੀਗਾ?
ਪਤਾ ਹੀ ਨਹੀਂ ਸਰ ਕੌਣ ਸੀਗਾ, ਕੌਣ ਨਹੀਂ ਸੀਗਾ। ਸਵੇਰ 8 ਵਜੇ ਦਾ ਟਾਈਮ ਸੀ, ਮੈਂ ਆਪਣੇ ਬੱਚੇ ਛੱਡਣ ਜਾ ਰਹੀ ਸੀਗੀ। ਸਵੇਰ 8 ਵਜੇ ਉਹਨਾਂ ਨੇ ਮੇਰੇ ਬੱਚੇ ਖੋਆ ਖੁਆਈ ਕੀਤੀ, ਮੈਨੂੰ ਧੱਕੇ ਦੇ ਕੇ ਸੁੱਟੇ। ਮੇਰੇ ਗੁੜੀਆ ਲੈ ਕੇ ਜਾ ਰਹੇ ਸੀ ਖੋ ਕੇ।
ਕਿੱਥੇ ਕਰਕੇ ਹੋਈ ਇਹ ਵਾਰਦਾਤ?
ਤੇ ਫਾਟਕੋ ਪਾਰ।
ਖੜਾ ਸੀਗਾ ਉੱਥੇ?
ਹਾਂਜੀ, ਉੱਥੇ ਖੜੇ ਸੀਗੇ।
ਕਿੰਨੇ ਜਣੇ ਖੜੇ ਸੀ?
ਤੇ ਇਹ ਮਤਲਬ ਦੋ ਤਿੰਨ ਜਾਣੇ ਤਾਂ ਛੁਪ ਕੇ ਬੈਠੇ ਹੋਏ ਸੀਗੇ, ਇਹ ਇੱਕ ਇਕੱਲਾ ਹੀ ਖੜਾ ਹੋਇਆ ਸੀਗਾ। ਤੇ ਜਦੋਂ ਮੈਂ ਬੱਚੇ ਛੱਡਣ ਜਾ ਰਹੀ, ਉਹਨਾਂ ਨੇ ਦੇਖਿਆ, ਪਹਿਲਾਂ ਗਲਤ ਸਲਤ ਬੋਲੇ, ਗਾਲਾਂ ਗੂਲਾਂ ਕੱਢੀਆਂ, ਫਿਰ ਮੇਰੇ ਹੱਥੋਂ ਖੋਆ ਖੁਆਈ ਕੀਤੀ ਮੇਰੇ ਬੱਚੇ ਵਾਸਤੇ ਤੇ ਉਹ ਖੋ ਕੇ ਲਈ ਜਾ ਰਹੇ। ਫਿਰ ਜਦੋਂ ਮੈਨੂੰ ਧੱਕਾ ਦੇ ਕੇ ਸਿੱਟਿਆ, ਮੈਂ ਫਿਰ ਉੱਠੀ ਫੁਰਤੀ ਨਾਲ, ਫਿਰ ਮੈंने ਉੱਠ ਕੇ ਲਾਈਨ ਦੇ ਬੱਟੇ ਮਾਰੇ ਚੱਕ ਕੇ, ਫਿਰ ਮੈंने ਆਪਣੇ ਬੱਚੇ ਛਡਾਏ। ਤੇ ਫਿਰ ਯਾਨੀ ਕਿ ਭੱਜਣ ਲੱਗੇ, ਫਿਰ ਉੱਥੋਂ ਸਾਡੇ ਘਰ ਦੇ ਆ ਗਏ ਤੇ ਉਹਨਾਂ ਨੇ ਪਕੜ ਕੇ ਫਿਰ ਬੰਨ ਲਿੱਤਾ ਤੇ ਫਿਰ ਉਹਨਾਂ ਨੇ ਨਾ ਪੁਲਿਸ ਥਾਣੇ ਦਿੱਤੇ।
ਹੁਣ ਪੁਲਿਸ ਦੇ ਹਵਾਲੇ ਕੀਤਾ?
ਹਾਂਜੀ, ਪੁਲਿਸ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹੀ ਮੰਗ ਹੈਗੀ ਵੀ ਸਾਡੇ ਬੱਚੇ ਸੇਫ ਹੋਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਹੋਰ ਵੀ ਸਹਿਮ ਵਾਲ ਕੇ ਲੋਕਾਂ 'ਚ ਉਹ?
ਹਾਂਜੀ, ਮੈਂ ਤੇ ਇਹੀ ਕਰਦੇ ਹੈਗੇ ਵੀ ਸਭ ਦੇ ਬੱਚੇ ਵਧੀਆ ਹੋਣੇ ਚਾਹੀਦੇ ਆ।
ਕਿਸੇ ਹੋਰ ਦਾ ਨਾ ਚੱਕਣ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਵਿਸ਼ਾਲ, ਜਿਹੜਾ ਅੱਜ ਬੱਚਾ ਚੱਕਣ ਵਾਲਾ ਜਿਹੜਾ ਨੌਜਵਾਨ ਫੜਿਆ, ਕੀ ਕੀਤਾ?
ਭਾਈ, ਇਹ ਪਤਾ ਨਹੀਂ ਕਿੱਥੋਂ ਦੇ ਆ ਜੀ। ਇਹਨਾਂ ਦਾ ਗਰੋਹ ਬਹੁਤ ਤਕੜਾ ਹੈਗਾ ਭਾਈ। ਮੈਂ ਤਾਂ ਕਹਿ ਰਿਹਾ ਤੇ ਇਹਨਾਂ ਤੇ ਨਾ ਜੀ ਕੇਸ ਹੋਣਾ ਚਾਹੀਦਾ ਹੈਗਾ। ਇਹ ਤਾਂ ਨਾਲ ਤਾਂ ਮੰਨੀ ਜਾਂਦਾ ਹੈਗਾ, ਕਦੀ ਕਹਿੰਦਾ ਮੈਂ ਲਖਨਊ ਦਾ, ਕਦੀ ਕਹਿੰਦਾ ਮੈਂ ਲੁਧਿਆਣੇ ਦਾ, ਕਦੀ ਕਹਿੰਦਾ ਕਬਾੜੀ ਚੁੱਕਣ ਵਾਲਾ ਹੈਗਾ। ਜਦੋਂ ਇਹ ਅਸੀਂ ਫਾਟਕਾਂ ਦੇ ਕੋਲੋਂ ਫੜਿਆ ਜੀ।
ਕਿੱਥੋਂ ਫੜਿਆ ਸੀ? ਖੜਾ ਸੀਗਾ ਉੱਥੇ?
ਇਹ ਭੱਜ ਰਿਹਾ ਸੀ ਜੀ, ਮੇਰੇ ਛੋਟੇ ਸਾਲੇ ਨੇ ਫੜਿਆ ਸੀ ਇਹਨੂੰ।
ਬੱਚਾ ਚੱਕਣ ਲੱਗਾ ਸੀ?
ਹਾਂਜੀ, ਇਹ ਨਾ ਜਦੋਂ ਇਹਨਾਂ ਨੂੰ ਧੱਕਾ ਮਾਰਿਆ ਨਾ ਮੇਰੀ ਦੀਦੀ ਨੂੰ, ਤੇ ਇਹਨਾਂ ਨੇ ਲਾਈਨ ਦੇ ਵੱਟੇ ਮਾਰੇ, ਇਹ ਉਦੋਂ ਮੇਰੇ ਜੀਜੇ ਨੂੰ ਤੇ ਮੇਰੇ ਸਾਲੇ ਨੂੰ ਵੇਖ ਕੇ ਭੱਜ ਪਿਆ ਤੇ ਉਹਨਾਂ ਨੇ ਭੱਜ ਕੇ ਇਹਨੂੰ ਜਦੋਂ ਫੜਿਆ ਨਾ, ਤੇ ਉਦੋਂ ਅਸੀਂ ਇੱਥੇ ਲੈ ਕੇ ਇਹਨੂੰ ਬੰਨਿਆ ਇੱਥੇ। ਜਦੋਂ ਇਹਨੂੰ ਬੰਨਿਆ ਨੇ ਤਾਂ ਮਾਰੀਆਂ ਦੋ ਤਿੰਨ। ਉਸ ਤੋਂ ਬਾਅਦ ਬਿਲਕੁਲ ਇਹ ਨਾ ਜਿਵੇਂ ਚੁੱਪ, ਜਿਵੇਂ ਸ਼ਾਂਤ, ਜੋ ਵੀ ਇਹਨੂੰ ਪੁੱਛੀਏ ਜਮਾਂ ਚੁੱਪ ਕਰ ਜਾਂਦਾ ਜੀ।
ਉਹ ਚੋਰਾਂ ਦਾ ਖੌਫ ਕਿਸ ਤਰ੍ਹਾਂ ਫਿਰੋਜ਼ਪੁਰ 'ਚ ਵੱਧ ਗਿਆ?
ਇਹ ਤਾਂ ਹੀ ਹੁਣ ਇਹ ਤਾਂ ਹੀ ਪੁੱਛੋ ਨਾ ਜੀ। ਰਾਤ ਦੇ ਟਾਈਮ ਵੀ, ਮੈਂ ਦਿਨ ਦੇ ਟਾਈਮ ਵੀ, ਰਾਤ ਦੇ ਟਾਈਮ ਵੀ, ਬਸ ਇਹ ਤਾਂ ਹੁਣ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਜੀ।
ਜੋੜ ਜੀ, ਮਤਲਬ ਲੋਕਾਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ ਘਰਾਂ 'ਚ।
ਹਾਂਜੀ, ਬਹੁਤ ਬੁਰੇ ਹਾਲਾਤ ਆ ਜੀ ਪੰਜਾਬ ਦੇ ਤਾਂ ਜੀ। ਇੱਕ ਤਾਂ ਨਸ਼ੇ ਵਾਲੇ ਤੇ ਇੱਕ ਆ ਬੱਚੇ ਚੱਕਣ ਵਾਲੇ, ਤੇ ਇੱਕ ਹੁਣ ਦੱਸੋ ਕੀ ਕਰੀਏ।
ਹੁਣ ਪੁਲਿਸ ਦੇ ਹਵਾਲੇ ਕੀਤਾ?
ਹਾਂਜੀ, ਹੁਣ ਤਾਂ ਪੁਲਿਸ ਦੇ ਹਵਾਲੇ ਕੀਤਾ। ਦੇਖੋ ਹੁਣ ਪੁਲਿਸ ਕਰਦੀ ਕੀ ਆ। ਮੈਂ ਤਾਂ ਕਹਿਣਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਆ ਸਵੇਰ 8 ਵਜੇ ਸਾਰੀਆਂ ਸਕੂਲ ਛੱਡਣ ਜਾਂਦੀਆਂ। ਸਾਡਾ ਘਰ ਥੋੜਾ ਫਾਟਕ ਤੁਰੇ, ਫਾਟਕ ਦੇ ਪਾਰ ਰਹਿੰਦੇ ਆ। ਫਾਟਕ ਤੇ ਇਹਦੇ ਹੱਥੀ ਵੱਖੀ ਪਿਆ, ਇਹਦੇ ਹੱਥੋਂ ਦੋਵੇਂ ਬੱਚੇ ਖੋਏ ਤੇ ਉਹ ਮੇਰੇ ਭਰਾ ਦੋਵੇਂ ਕੰਮ ਤੇ ਜਾ ਰਹੇ, ਉਹਨਾਂ ਨੇ ਦੇਖਿਆ ਵੀ ਇਹਨਾਂ ਦੀ ਵਾਈਫ ਦੇ ਨਾਲ ਕੋਈ ਹੱਥਾਪਾਈ ਕਰਦਾ ਪਿਆ। ਜਦੋਂ ਇਹਨੇ ਕਿਹਾ ਬੱਚੇ ਖੋ ਰਹੇ, ਉਹਨਾਂ ਨੇ ਭੱਜ ਕੇ ਉਹਨੂੰ ਫੜਿਆ ਤੇ ਇੱਥੇ ਸਾਡੇ ਵੀ ਕੱਲਾ ਘਰ ਹੈਗਾ ਉਧਰ ਇਹਨਾਂ ਦਾ, ਫਿਰ ਸਾਡੇ ਇੰਨੀ ਲੈ ਕੇ ਆਏ ਪਿੰਡ ਦੇ ਵਿੱਚ, ਇੱਥੇ ਇਹਨੂੰ ਬੰਨਿਆ ਗਿਆ। ਜਦੋਂ ਉਹਦੀ ਤਲਾਸ਼ੀ ਲਈ, ਉਹਦੀ ਜੇਬ 'ਚ ਸੰਦੂਰ, ਗੋਲੀਆਂ, ਰੁਮਾਲ, ਪਤਾ ਨਹੀਂ ਕੀ ਕੁਛ ਨਿਕਲਿਆ, ਗਾਂਜਾ ਵੀ ਜੋ ਨਸ਼ੇ ਵਗੈਰਾ ਕਰਦੇ ਅੱਜ ਕੱਲ, ਉਹ ਸਾਰਿਆਂ ਦੀ ਜੇਬ 'ਚ ਨਿਕਲੇ। ਫਿਰ ਉਹਨੂੰ ਥੋੜਾ ਬਹੁਤਾ ਵੀ ਡਰਾਇਆ ਧਮਕਾਇਆ ਤੇ ਅੱਗੋਂ ਕਹਿੰਦਾ ਮੈਂ ਪਹਿਲੀ ਵਾਰੀ ਥੋੜੀ ਕੀਤਾ ਗਾ, ਮੈਂ ਤਾਂ ਪਹਿਲਾਂ ਵੀ ਵਾਹਵਾ ਵਾਰੀ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ, ਪੁਲਿਸ ਕੀ ਕਰੂਗੀ, ਹੁਣ ਫੜੂਗੀ, ਤੁਸੀਂ ਰਿਪੋਰਟ ਲਿਖਾਓਗੇ, ਸ਼ਾਮ ਨੂੰ ਛੱਡ ਦਾਂਗੇ। ਹੁਣ ਪੁਲਿਸ ਵਾਲਿਆਂ ਨੇ ਇਹ ਵੀ ਕਿਹਾ ਵੀ ਕੋਈ ਨਹੀਂ, ਦੇਖਦੇ ਆ ਸ਼ਾਮ ਤੱਕ ਕੀ ਬਣਦਾ, ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਹੁਣ ਪੁਲਿਸ ਦੇ ਹਵਾਲੇ ਕਰਤਾ।
ਤੇ ਪੁਲਿਸ ਨੇ ਵੀ ਕੋਈ ਜਵਾਬ ਨਹੀਂ ਅਜੇ ਦਿੱਤਾ।
ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ?
ਕਾਰਵਾਈ ਹੁਣ ਆਪ ਲਾ ਲਓ, ਮਾਂ ਬੱਚੇ ਦੇ ਕੋਲੋਂ, ਜਦੋਂ ਮਾਂ ਦੇ ਕੋਲੇ ਨਹੀਂ ਬੱਚਾ ਸੇਫ ਹੈਗਾ, ਕੱਲਾ ਬੱਚਾ ਕਿਸ ਹਿਸਾਬ ਨਾਲ ਸਕੂਲ 'ਚ ਸੇਫ ਹੋਊਗਾ?
ਬੱਚਿਆਂ 'ਚ ਕਿਸ ਤਰ੍ਹਾਂ ਦਾ ਸਹਿਮ ਦਾ ਮਾਹੌਲ ਬਣਿਆ?
ਬੱਚਾ ਇਸ ਟਾਈਮ ਸਕੂਲ ਵੀ ਜਾਂਦੇ ਰਹੇਗੇ, ਛੋਟੇ ਚਲੇ ਤਾਂ ਮਾੜਾ ਬਹੁਤਾ ਨਾਲ ਤੁਰੀ ਫਿਰਦੀ ਆ, ਜਿਹੜਾ ਛੋਟਾ ਬੱਚਾ ਉਹ ਤਾਂ ਕੁਝ ਬੋਲ ਹੀ ਨਹੀਂ ਰਿਹਾ, ਇੰਨਾ ਡਰ ਗਿਆ। ਇਹਦੇ ਤੋਂ ਛੋਟਾ ਦੋਵੇਂ ਭੈਣ ਭਰਾ ਸਕੂਲ ਜਾਂਦੇ, ਮੇਰੇ ਖੁਦ ਦੇ ਤਿੰਨ ਬੱਚੇ ਸਕੂਲ ਜਾਂਦੇ। ਮੈਡਮਾਂ ਕੋਲੇ ਗਏ, ਮੈਡਮਾਂ ਨੂੰ ਵੀ ਕਹਿ ਕੇ ਆਏ ਨਾ ਕਿ ਮੈਡਮਾਂ ਕੋਲੇ ਵੀ ਥੋੜੀ ਜਿਹੀ ਲਾਪਰਵਾਹੀ ਹੈਗੀ ਸਕੂਲ ਦੇ ਵਿੱਚ। ਅਸੀਂ ਸਕੂਲ ਦੇ ਵਿੱਚ ਵੀਡੀਓ ਬਣਾ ਕੇ ਲੈ ਗਏ ਬੱਚਿਆਂ ਦਿਖਾਉਣ ਵਾਸਤੇ, ਤਿੰਨ ਚਾਰ ਬੱਚੇ ਮੈਡਮਾਂ ਤੋਂ ਇਲਾਵਾ ਬਾਹਰ ਸਕੂਲ 'ਚ ਫਿਰਦੇ ਹੋਏ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਮਾਂ ਕੋਲੇ ਬੱਚਾ ਸੇਫ ਨਹੀਂ ਹੈਗਾ ਤੇ ਕੱਲਾ ਬੱਚਾ ਸਕੂਲ 'ਚ ਕਿਵੇਂ ਸੇਫ ਹੋਊਗਾ? ਕੀ ਸਹੂਲਤ ਕੀਤੀ ਹੈ ਤੇ ਕੀ ਮੰਗੀਏ ਅਸੀਂ ਸਰਕਾਰ ਤੋਂ, ਜੋ ਪੁਲਿਸ ਦੇ ਸਾਹਮਣੇ ਵੀ ਚੋਰ ਆਪਦੇ ਆਪ ਨੂੰ ਕਹੀ ਜਾ ਰਿਹਾ ਵੀ ਮੇਰਾ ਕੀ ਕਰ ਲੈਣਗੇ, ਸ਼ਾਮ ਨੂੰ ਮੈਨੂੰ ਛੱਡ ਦੇਣਗੇ, ਤੇ ਕੀ ਕੀਤਾ ਜਾਵੇ? ਇੱਥੇ ਜਦੋਂ ਉਹਨੂੰ ਪੁੱਛ ਦੱਸ ਕਰ ਰਹੇ ਸੀ ਉਦੋਂ ਹੀ ਇਸ ਹਿਸਾਬ ਨਾਲ ਫਿਰੋਜ਼ਪੁਰ 'ਚ ਤਾਂ ਕੁਛ ਨਹੀਂ ਬਣ ਸਕਦਾ, ਨਾ ਨਸ਼ਿਆਂ ਦਾ।
ਫਿਰੋਜ਼ਪੁਰ ਦੇ ਵਿੱਚ ਹੀ ਇਹ ਹਾਲਾਤ ਹੋਏ।
ਆਮ ਜਨਤਾ ਪਾਰਟੀ ਤਾਂ ਕੁਛ ਨਹੀਂ ਕਰ ਸਕਦੀ। ਸਰਕਾਰ ਜਦੋਂ ਵੋਟਾਂ ਦੀ ਲੋੜ ਹੁੰਦੀ, ਮੂੰਹ ਚੱਕ ਕੇ ਭੱਜ ਜਾਂਦੀ, ਤੇ ਐਵੇਂ ਨਸ਼ੇ ਤੇ ਪਾਬੰਦੀ ਹੋ ਰਹੀ ਆ? ਕਿਸੇ ਦੀ ਵੀ ਨਹੀਂ ਹੋ ਰਹੀ। ਬੱਚੇ ਮਾਂ ਕੋਲੇ ਨਹੀਂ ਸੇਫ ਤੇ ਇਕੱਲਾ ਕਿਵੇਂ ਬੱਚਾ ਸਕੂਲ ਮਾਂ ਛੱਡ ਦੂਗੀ? ਹੁਣ ਆਪ ਹਿਸਾਬ ਲਾਓ, ਜਦੋਂ ਮਾਂ ਦੇ ਸਾਹਮਣੇ ਮਾਂ ਨੇ ਇੰਨੀ ਹਿੰਮਤ ਕਰਕੇ ਬੱਚਾ ਛਡਾ ਲਿਆ, ਜੇ ਬੱਚੇ ਇਕੱਲੇ ਹੁੰਦੇ, ਲੈ ਜਾਂਦੇ, ਤਾਂ ਮਾਂ ਨੂੰ ਪਤਾ ਲੱਗਣਾ ਸੀ? ਕਿਸੇ ਨੂੰ ਕੁਛ ਨਹੀਂ ਸੀ ਪਤਾ ਲੱਗਣਾ। ਹੋਣੀ ਚਾਹੀਦੀ ਹੈ ਕਾਰਵਾਈ, ਪੁਲਿਸ ਨੂੰ ਵੀ ਕਿਹਾ ਜਾਵੇ, ਪਰ ਪੁਲਿਸ ਦੀ ਥੋੜੀ ਜਿਹੀ ਲਾਪਰਵਾਹੀ ਦੇ ਉੱਤੇ ਥੋੜਾ ਜਿਹਾ ਐਵੇਂ ਹੋ ਰਿਹਾ। ਚੋਰੀ ਚਕਾਰੀ ਦਿਨ ਦੁਪਹਿਰੇ, ਥੋੜੇ ਦਿਨ ਪਹਿਲਾਂ ਇਹਨਾਂ ਦੇ ਘਰ ਚੋਰੀ ਹੋਈ, ਇਹਨਾਂ ਦੇ ਸਿਲੰਡਰ ਵਗੈਰਾ ਭਰੇ ਭਰਾਏ ਭਾਂਡੇ ਵਗੈਰਾ ਸਾਰਾ ਕੁਝ ਹੀ ਲੈ ਗਏ ਹੈ, ਸਬਜ਼ੀ ਭਰੀ ਬਣਾਈ ਕੁੱਕਰ ਚ ਲੈ ਗਏ। ਆਮ ਲੋਕੀ ਕੀ ਕਰਨਗੇ ਜੋ ਘਰੇ ਬੈਠੇ ਹੀ ਆਪਾਂ ਸੇਫ ਨਹੀਂ ਹੈਗੇ?
ਫਿਰੋਜ਼ਪੁਰ ਸ਼ਹਿਰ ਦੇ ਵਿੱਚ ਹੀ ਇਹ ਕੰਮ।
ਫਿਰੋਜ਼ਪੁਰ ਦੇ ਵਿੱਚ ਨਸ਼ਾ ਇੰਨਾ ਹੋ ਚੁੱਕਿਆ ਨਾ, ਕੁਛ ਨਹੀਂ ਕਿਹਾ ਜਾ ਸਕਦਾ।